ਮੁਫਤ ਬਿਜਲੀ ਯੋਜਨਾ ਤਹਿਤ 3 ਕਿਲੋਵਾਟ ਸੋਲਰ ਸਿਸਟਮ ਵਾਲੀ ਸਕੀਮ ਤੁਹਾਨੂੰ ਕਿੰਨੇ ਰੁਪਏ ਵਿੱਚ ਪਵੇਗੀ ਅਤੇ ਕਿੰਨੀ ਸਬਸਿਡੀ ਮਿਲੇਗੀ, ਇਸ ਬਾਰੇ ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਤੁਹਾਨੂੰ ਸਾਫ਼ ਅਤੇ ਸਪਸ਼ਟ ਜਾਣਕਾਰੀ ਮੁਹੱਈਆ ਕਰਵਾਉਣੀ ਚਾਹੁੰਦਾ ਹੈ। ਸੋ ਦੋਸਤੋ, ਸਰਕਾਰ ਨੇ 3 ਕਿਲੋਵਾਟ ਵਾਲੀ ਸਕੀਮ ਦੀ ਅਨੁਮਾਨਿਤ ਖਰਚ ਰਾਸ਼ੀ 50,000 ਰੁਪਏ ਪ੍ਰਤੀ ਕਿਲੋਵਾਟ ਮੰਨੀ ਹੈ। ਸੋ ਤੁਹਾਨੂੰ ਇਹ ਸਕੀਮ 50,000 ਰੁਪਏ ਪ੍ਰਤੀ ਕਿਲੋਵਾਟ ਵਿੱਚ ਵੀ ਮਿਲ ਸਕਦੀ ਹੈ, 60,000 ਰੁਪਏ ਵਿੱਚ ਵੀ ਅਤੇ 70,000 ਰੁਪਏ ਵਿੱਚ ਵੀ ਮਿਲ ਸਕਦੀ ਹੈ। ਤੋਂ ਮੇਰਾ ਭਾਵ ਸੋਲਰ ਸਿਸਟਮ ਕੋਈ ਟੀਵੀ ਜਾਂ ਫਰਿੱਜ ਤਾਂ ਹੈ ਨਹੀਂ ਜਿਹੜਾ ਹਰ ਇੱਕ ਘਰ ਦੇ ਵਿੱਚ ਇੱਕੋ ਹੀ ਰਾਸ਼ੀ ਦੇ ਉੱਪਰ ਲੱਗ ਸਕੇ। ਇਸ ਦੇ ਲਈ ਕਸਟਮਰ ਦੀ ਜ਼ਰੂਰਤ ਅਤੇ ਥਾਂ ਥੱਥੇ ਦੀ ਜਾਣਕਾਰੀ ਦੇ ਹਿਸਾਬ ਨਾਲ ਖਰਚ ਜਿਹੜਾ ਉਹ ਤੈਅ ਕੀਤਾ ਜਾਂਦਾ ਹੈ। ਸੋ ਦੋਸਤੋ, 50,000 ਰੁਪਏ ਪ੍ਰਤੀ ਕਿਲੋਵਾਟ ਮਾਰਕੀਟ ਰੇਟ ਦੇ ਹਿਸਾਬ ਨਾਲ 3 ਕਿਲੋਵਾਟ ਦਾ ਖਰਚ ਤੁਹਾਨੂੰ ਪਵੇਗਾ 1,50,000 ਰੁਪਏ। 60,000 ਰੁਪਏ ਦੇ ਹਿਸਾਬ ਨਾਲ ਕੀਮਤ ਬਣੇਗੀ 3 ਕਿਲੋਵਾਟ ਦੀ 1,80,000 ਰੁਪਏ ਤੇ 70,000 ਰੁਪਏ ਦੇ ਹਿਸਾਬ ਨਾਲ ਕੀਮਤ ਬਣੇਗੀ 2,10,000 ਰੁਪਏ। ਇਸ ਕੁੱਲ ਕੀਮਤ ਦੇ ਉੱਪਰ ਸਬਸਿਡੀ ਮਿਲੇਗੀ 78,000 ਰੁਪਏ। ਸੋ ਕੁੱਲ ਰਾਸ਼ੀ ਦੇ ਵਿੱਚੋਂ 78,000 ਰੁਪਏ ਮਾਈਨਸ ਕਰਨ ਉਪਰੰਤ ਜਿੰਨਾ ਬਕਾਇਆ ਹੈ, ਉਹ ਤੁਹਾਨੂੰ ਖੁਦ ਆਪਣੀ ਜੇਬ ਦੇ ਵਿੱਚੋਂ ਅਦਾ ਕਰਨਾ ਪਵੇਗਾ। ਸੋ ਦੋਸਤੋ, ਬਿਜਲੀ ਦੀ ਬਚਤ ਲਈ, ਵਾਤਾਵਰਨ ਦੀ ਸੁਰੱਖਿਆ ਲਈ, ਆਰਥਿਕ ਲਾਭ ਦੇ ਲਈ ਵੱਧ ਤੋਂ ਵੱਧ ਗਿਣਤੀ ਵਿੱਚ ਇਸ ਸਕੀਮ ਦੇ ਭਾਗੀਦਾਰ ਬਣੋ। ਧੰਨਵਾਦ।